ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ ਤੇ ਦੋ ਬਾਈ ਕੋਲੇ ਤੋਕੜ ਗਾਵਾਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਠੀਕ ਹੈ ਜੀ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬੇਅੰਤ ਸਿੰਘ ਬਾਈ, ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ, ਨੇੜੇ ਪਿੰਡ ਭਗਤਾ ਭਾਈ, 4 ਕਿਲੋਮੀਟਰ ਦੂਰ ਆ ਭਗਤ ਭਾਈ ਤੋਂ, ਨਥਾਣਾ ਰੋਡ ਤੇ ਪਿੰਡ ਆ ਆਪਣਾ।
ਹੂੰ ਹੂੰ ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਮੋਬਾਈਲ ਨੰਬਰ 95175 ਬਾਈ 88593।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਗਾਂ ਦੇਖਦੇ ਹਾਂ, ਕਿਹੜਾ ਸੂਆ ਸੂਈ,
ਹਾਂਜੀ, ਇਹ ਬਾਈ ਤੀਜਾ ਸੂਆ ਹੈ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਹੋਣੇ 5 ਮਹੀਨੇ ਬਾਈ, ਤੋਕੜਾ ਵੈੜ ਇਹ।
ਓਕੇ ਬਾਈ।
ਦੁੱਧ ਹੈਗਾ ਇਹਦੇ ਥੱਲੇ ਮੰਨ ਕੇ ਚੱਲੋ ਵੀ 9 ਤੋਂ 10 ਲੀਟਰ, 9 ਲੀਟਰ ਤਾਂ ਖੁੱਲਾ ਹੀ ਆ ਬਾਈ।
ਬਾਈ ਚਾਹੇ ਦੋ ਡੰਗ ਚੋਲੇ ਹਨਾ।
ਹਾਂਜੀ ਹਾਂਜੀ, ਭਾਵੇਂ ਤਿੰਨ ਡੰਗ ਚੋਲੇ ਬਾਈ, ਗੱਲ ਹੀ ਕੋਈ ਨਹੀਂ।
ਠੀਕ, ਓਕੇ ਬਾਈ। ਤੇ ਥਣ ਨੇੜ ਤੋਂ ਚੈੱਕ ਕਰਵਾਨੇ, ਚਵਾਈ ਕਿਵੇਂ ਆ ਕਰਮ ਵਾਲੀ ਦੀ?
ਹਾਂਜੀ, ਚਵਾਈ ਚੂਈ ਬਾਈ ਜਮਾਂ ਨਿਆਰੇ ਦੀ ਲੱਗੀ ਵੀ ਆ, ਨਾ ਕੋਈ ਘੂਰ ਨਾ ਕੋਈ ਸ਼ਰਲਾ।
ਠੀਕ ਆ, ਇੱਕ ਨੰਬਰ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ ਬਾਈ,
ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਬਿਊਟੀ ਚੈੱਕ ਕਰੋ ਕਰਮਾਂ ਦੀ ਫੇਸ।
ਸੀਲ ਠੰਡੀ ਤਾਂ ਇੰਨੀ ਆ ਨਾ ਬਾਈ ਯਾਰ, ਭਾਵੇਂ ਜਵਾਕ ਖੋਲੀ ਫਿਰ ਕੋਈ ਦਿੱਕਤ ਹੀ ਨਹੀਂ।
ਠੀਕ ਆ, ਠੀਕ ਆ ਬਾਈ।
ਹਾਂ ਬਾਈ,
ਠੰਡੀ ਠੁੰਡੀ ਬਾਈ ਕਹਿੰਦਾ ਕਰਮ ਵਾਲੀ ਫੁੱਲ ਆ, ਭਾਵੇਂ ਜਵਾਕ ਖੋਲੀ ਫਿਰੇ।
ਹਾਂ ਬਾਈ,
ਬਾਕੀ ਤੋਰਾ।
ਇਹਦੇ 5 ਕੁ ਦਿਨ ਹੋ ਗਏ ਟੀਕਾ ਵੀ ਭਰਾਇਆ ਬਾਈ।
ਓਕੇ ਬਾਈ, ਠੀਕ ਆ ਬਾਈ।
ਹਾਂਜੀ ਬਾਈ, ਬਾਕੀ ਰਹਿਣੀ ਨਾ ਰਹਿਣੀ ਆਪਾਂ ਤਾਂ ਖਾਲੀ ਕਰਕੇ ਦੇਣੀ ਆ।
ਨਹੀਂ ਸਹੀ ਆ ਬਾਈ।
ਹਾਂਜੀ ਬਾਈ,
ਤੇ ਕੀ ਮੁੱਲ ਆ ਭਰਾ ਜਾਇਜ਼?
ਮੁੱਲ ਬਾਈ ਇਹਦਾ 32,000 ਤੋਂ ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ, 32,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਹਾਂ ਬਾਈ, ਹੋ ਜਾਊਗਾ ਬਾਈ।
ਜਮਾ ਜਾਇਜ਼ ਮੁੱਲ ਆ ਬਾਈ, ਮੁੱਲ ਜਮਾ ਜਾਇਜ਼ ਆ। ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਲੈ ਲੈ, ਹਾਂ ਛੋਟਾ ਜਿਹਾ ਜਵਾਕ ਹੈ, ਜਿਵੇਂ ਮਰਜ਼ੀ ਲਈ ਫਿਰ ਲੈ, ਕੋਈ ਚੱਕਰ ਹੀ ਨਹੀਂ, ਬਾਹਲੀ ਠੰਡੀ ਹੈ ਕਰਮ ਵਾਲੀ।
ਹਾਂ ਬਾਈ, ਭਾਵੇਂ ਜਵਾਕ ਲਈ ਫਿਰੇ ਲੈ, ਕੋਈ ਗੱਲ ਹੀ ਨਹੀਂ ਯਾਰ। ਹਾਂ ਬਾਈ, ਲੈ ਚੱਲ ਕਿੱਲੇ ਤੇ ਲੈ ਚੱਲ।
ਬਾਕੀ ਮੁੱਲ ਵੀ ਬਾਈ ਜਾਇਜ਼ ਆ, ਕੋਈ ਚੱਕਰ ਨਹੀਂ, ਮਾਨਤਾਨ ਮੌਕੇ ਤੇ ਹੋ ਜਾਊਗਾ ਬਾਈ।
ਹਾਂਜੀ ਬਾਈ,
ਕੱਦ, ਪ੍ਰਿੰਟ, ਬਰੀਡ ਇੱਕ ਨੰਬਰ।
ਲੈ ਛੱਡ ਦੇ।
ਅੱਗੇ ਆ ਗਈ ਭਰਾ 2 ਨੰਬਰ, ਕਿਹੜਾ ਸੂਆ ਸੂਈ ਹੈ ਵੀਰੇ?
ਇਹ ਦੂਜਾ ਸੂਆ ਸੂਈ ਆ ਬੈਠ ਬਾਈ।
ਇਹ ਕਦੋਂ ਸੂਈ ਹੈ ਵੀਰੇ?
ਇਹਨੂੰ ਸੂਈ ਨੂੰ ਹੋ ਗਏ ਹੋਣੇ ਆ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਬਾਈ।
ਬੱਚਾ ਕੀ ਇਹਦੇ ਮਗਰ?
ਬੱਚਾ ਵੱਛੀ ਆ ਇਹਦੇ ਮਗਰ ਬਾਈ।
ਵੱਛੀ ਆਪਾਂ ਉੱਥੇ ਚੱਲ ਕੇ ਦਿਖਾਵਾਂਗੇ। ਖੋਲ ਲਓ, ਤੋਰ ਲਓ।
ਹਾਂ ਬਾਈ,
ਕਿੰਨਾ ਕੁ ਹੁਣ ਦੁੱਧ ਤਿਆਰ ਹੋ ਗਿਆ ਇਹਦੇ ਥੱਲੇ?
ਦੁੱਧ ਬਾਈ ਇਹਦੇ ਥੱਲੇ 18 ਲੀਟਰ ਤੋਂ ਬਾਹਰ ਆ।
ਠੀਕ ਆ।
ਹਾਂਜੀ, ਤੇ ਬੈੜ ਚੰਗੀ ਆ, ਦੁੱਧ ਨੂੰ ਬਹੁਤ ਖਰੀ ਬੈੜ ਆ ਬਾਈ।
ਠੀਕ ਆ ਬਾਈ, 18 ਲੀਟਰ ਦੁੱਧ ਬਾਈ ਕਹਿੰਦਾ ਚਵਾ ਕੇ ਦੇ ਦਿਆਂਗੇ।
ਹਾਂ ਬਾਈ,
ਕੱਦ, ਬਰੀਟ, ਬੱਚਾ ਮਗਰ ਵੱਛੀ, ਉਰਲੇ ਪਾਸੇ ਕਾਲੇ ਰੰਗ ਦੀ ਵੱਛੀ ਆ।
ਆਹ ਵੱਛੀ ਆ ਬਾਈ ਇਹਦੀ। ਹਾਂਜੀ, ਸੀਲ ਠੰਡੀ ਇਹ ਵੀ ਬਹੁਤ ਆ ਬਾਈ, ਜਣਾ ਪਾ ਨਾ ਪਾ ਕੋਈ ਚੱਕਰ ਹੀ ਨਹੀਂ।
ਕਿਆ ਬਾਤ। ਠੀਕ ਆ, ਦੋ ਨਗ ਮਿਲ ਜਾਣੇ ਆ। ਵੱਛੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ।
ਹਾਂ ਬਾਈ, ਚਾਰੂ ਚੂਰੂ ਫੁੱਲ ਆ ਬਾਈ, ਕੋਈ ਚੱਕਰ ਹੀ ਨਹੀਂ, ਜਿਹੜਾ ਕੋਈ ਮਰਜ਼ੀ ਪਾਈ।
ਓਕੇ, ਬਰੀਕ ਬਾਹਲੀ ਆ ਵੈੜ ਹਨਾ, ਬਾਹਲੀ ਬਰੀਕੀ ਜਿਹਾ ਵੈੜ।
ਹਾਂਜੀ ਹਾਂਜੀ, ਬਰੀਕੀਆਂ ਬਹੁਤ ਆ ਬੈਠ ਦੀਆਂ ਬਾਈ। ਹਾਂਜੀ, ਲੇਵਾ ਲੂਵਾ ਤਾਂ ਐ ਨਹੀਂ, ਪੂਰਾ ਫਿਟਨੈਸ ਵਾਲਾ ਹਵਾਨਾ ਬਾਈ।
ਹਾਂ ਲੈ ਪਛਾਣ। ਬਾਕੀ ਆਪਾਂ ਟਾਈਮ ਦਿਖਾ ਦਈਏ ਵੀਡੀਓ 'ਚ ਹਨਾ, ਟਾਈਮ ਜ਼ਰੂਰ ਦਿਖਾਈਏ।
ਹਾਂਜੀ ਹਾਂਜੀ, ਟਾਈਮ ਦਿਖਾ ਦਿਓ।
11:37 ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੈਣਾ।
ਹਾਂਜੀ ਹਾਂਜੀ
ਲੇਵਾ ਦੇਖੋ ਲੈ, ਇੱਕ ਨੰਬਰ ਲੇਵਾ ਬਾਈ।
ਹਾਂਜੀ,
ਤੇ ਕੀ ਮੁੱਲ ਆ ਵੀਰੇ ਜਾਇਜ਼?
ਇਹ 58,000 ਤੋਂ ਮਾਣ ਤਾਣ ਕਰ ਦਾਂਗੇ ਬਾਈ।
58,000 ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜੂ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਈ।
ਹਾਂਜੀ ਹਾਂਜੀ।
ਅੱਗੇ ਆ ਗਈ ਭਰਾ 3 ਨੰਬਰ।
ਇਹ ਤੀਜਾ ਸੂਆ ਸੂਈ ਆ ਬਾਈ।
ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਲਗਭਗ 2 ਮਹੀਨੇ ਹੋ ਗਏ ਹੋਣਗੇ ਬਾਈ ਸੂਈ ਨੂੰ।
ਓਕੇ,
ਅਗਲਾ ਭਾਵੇਂ 3 ਮੰਨ ਲੇ, 4 ਮੰਨ ਲੇ, 16 ਲੀਟਰ ਦੁੱਧ ਇਹਦੇ ਥੱਲੇ ਤਿਆਰ ਆ ਬਾਈ ਇਸ ਟਾਈਮ।
ਸਹੀ ਹੈ ਬਾਈ, ਠੀਕ ਆ ਬਾਈ।
ਹਾਂਜੀ।
ਖੋਲ ਦੇ ਬਾਈ, ਤੋਰ ਦੇ। ਅਡਰ ਕਮਾਲ ਦਾ, ਥਣ ਇਹਦਾ ਵੀ ਬਹੁਤ ਚੰਗਾ ਲੱਗਿਆ। ਚਵਾਈ ਕਿਵੇਂ ਆ ਭਰਾ?
ਚਵਾਈ ਬਾਈ ਪੂਰੀ ਗੰਨੇ ਵਰਗੀ ਚਵਾਈ ਐ, ਨਹੀਂ ਕਰਦੀ।
ਠੀਕ ਆ, ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ, ਨਾੜਾਂ ਨੂੜਾਂ ਫੁੱਲ ਚੰਗੇ।
ਹਾਂਜੀ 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 ਬਾਈ।
ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ।
ਕੱਦ ਬੇਲ ਬੂਲ ਬਹੁਤ ਆ ਬਾਈ ਇਹ ਬੈਠ ਦੀ ਵੀ।
ਕੱਦ ਫੁੱਲ ਆ, ਛੋਟੀ ਨਾ ਮੰਨਿਓ, ਕੱਦ ਫੁੱਲ ਆ, ਫੇਸ ਫੂਸ ਇੱਕ ਨੰਬਰ ਆ ਬਾਈ।
ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਆ। 16 ਲੀਟਰ ਦੁੱਧ ਬਾਈ ਕਹਿੰਦਾ ਕੰਡੇ ਤੇ ਲਾ ਕੇ ਦੇ ਦਿਆਂਗੇ।
ਹਾਂਜੀ।
ਅਡਰ ਆਰਡਰ ਕਮਾਲ ਦਾ ਬਾਈ, ਤੇ ਮੁੱਲ ਵੀਰੇ ਜਾਇਜ਼
ਬਾਕੀ ਪ੍ਰਿੰਟ ਪ੍ਰੂੰਟ ਬਹੁਤ ਚੰਗਾ ਬਾਈ ਬੈਠ ਦਾ।
ਬਾਈ, ਵੱਡੇ ਢਾਂਚੇ ਦੀ ਆ ਵੈੜ, ਬਹੁਤ ਚੰਗੀ ਹੈਗੀ।
ਹਾਂਜੀ।
ਬਾਕੀ ਦੁੱਧ ਬਹੁਤ ਦੱਸਿਆ ਬਾਈ ਨੇ।
ਮੁੱਲ ਇਹਦਾ 46,500 ਚੋਂ ਮਾਣ ਤਾਣ ਕਰ ਦਾਂਗੇ ਬਾਈ,
46,500 ਚੋਂ ਮਾਣ ਤਾਣ ਹੋ ਜੂਗਾ, ਜਮਾ ਜਾਇਜ਼ ਮੁੱਲ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਹੋ ਜਾਊਗਾ। ਹਾਂਜੀ ਬਾਈ ਹਾਂਜੀ।
ਇਧਰੋਂ ਵੀ ਲੇਵਾ ਚੈੱਕ ਕਰ ਲਓ, ਕਿਆ ਬਾਤ ਆ ਬਾਈ, ਕੱਦ ਪ੍ਰਿੰਟ ਓਕੇ। ਅੱਗੇ ਆ ਗਈ ਲਾਸਟ 4 ਨੰਬਰ। ਇਹ ਕਿਹੜਾ ਸੂਆ ਵੀਰੇ?
ਇਹ ਬਈ ਦੂਜਾ ਸੂਆ ਇਹ ਸੂਈ ਆ ਬੈੜ।
ਇਹ ਕਦੋਂ ਸੂਈ ਆ?
ਇਹਦਾ ਕੱਦ ਕੁੱਦ ਚੰਗਾ ਬੈੜ ਦਾ ਡਾਕਟਰ, ਫੇਸ ਫੂਸ ਵੇਖਦਾ।
ਕਿਆ ਬਾਤ ਆ ਬਾਈ, ਫੇਸ ਦੀ ਬਿਊਟੀ ਕਮਾਲ।
ਹਾਂਜੀ। ਇਹਨੂੰ ਸੂਈ ਨੂੰ ਹੋ ਗਏ ਹੋਣਗੇ 10 ਦਿਨ ਬਾਈ।
ਓਕੇ, ਕਿੰਨਾ ਕੁ ਦੁੱਧ ਤਿਆਰ ਆ?
ਇਹਦੇ ਥੱਲੇ 17 ਲੀਟਰ ਦੁੱਧ ਤਿਆਰ ਆ ਬਾਈ।
ਠੀਕ ਹੈ ਜੀ।
ਹਾਂਜੀ। ਇਹਦੇ ਮਗਰ ਬੱਚਾ ਬਾਈ, ਆਹ ਬੱਚਾ ਇਹਦਾ।
ਬੱਚਾ ਬੱਚਾ ਆ ਡੱਬਾ ਬੱਚਾ ਇਹਦਾ ਗਿਆ। ਠੀਕ ਆ ਬਾਈ, ਲੈ ਬਾਈ।
ਹਾਂਜੀ। ਕੱਦ ਹੁਣ ਤੁਸੀਂ ਮੇਰੇ ਕੱਦ ਤੋਂ ਵੇਖ ਲਓ ਵੀ ਕਿੰਨਾ ਉੱਤੋਂ ਦੀ ਮਸਾਂ ਵੇਖਦਾ।
ਸਹੀ ਗੱਲ ਆ, ਫੁੱਲ ਕੱਦ ਆ, ਛੋਟੀ ਨਾ ਮੰਨਿਓ।
ਹਾਂਜੀ ਬਾਈ
ਲੇਵਾ ਲੂਵਾ ਕਮਾਲ ਦਾ, ਇੱਕ ਨੰਬਰ ਲੇਵਾ, ਥਾਣ ਬਹੁਤ ਚੰਗਾ।
ਹਾਂਜੀ।
ਬਾਕੀ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, 12 ਕੁ ਵਜੇ ਦਾ ਟਾਈਮ ਆ।
ਸੀਲ ਠੰਡੀ ਬਹੁਤ ਆ ਬਾਈ, ਭਾਵੇਂ ਕੋਈ ਚੱਕਰ ਹੀ ਨਹੀਂ, ਭਾਵੇਂ ਜਵਾਕ ਲਈ ਫਿਰਿਆ ਨਹੀਂ।
ਸਹੀ ਆ ਬਾਈ।
ਹਾਂਜੀ
ਲੈ ਛੋਟਾ ਜਿਹਾ ਬੱਚਾ ਖੋਲੀ ਫਿਰੇ ਤਾਂ ਵੀ ਕੋਈ ਚੱਕਰ ਨਹੀਂਗਾ, ਬਾਹਲੀ ਠੰਡੀ ਆ ਨਾ।
ਹਾਂਜੀ ਹਾਂਜੀ ਹਾਂਜੀ। ਠੰਡੀ ਠੰਡੀ ਬਹੁਤ ਆ ਜੀ।
ਲੈ ਇਹਦਾ ਮੁੱਲ ਜਾਇਜ਼
ਆ ਜਾ। ਇਹ ਬਾਈ 64,000 ਚੋਂ ਮਾਣ ਤਾਣ ਕਰ ਦਾਂਗੇ,
64,000 ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ, ਜਮਾ ਜਾਇਜ਼ ਮੁੱਲ, ਖਿੱਚ ਕੇ ਮੁੱਲ ਆ, ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ।
ਹੋ ਜਾਊਗਾ। ਹਾਂਜੀ। ਛੱਡ ਦੇ ਪੁੱਤ, ਉੱਥੇ ਬੰਦ ਗਈ। ਹਾਂਜੀ। ਬਸ ਲੈਣ ਦੇਣ ਵਾਲੀਆਂ ਗੱਲਾਂ ਹੀ ਰੱਖੀਆਂ ਬਾਈ ਆਪਾਂ।
ਬੈੜ ਵੱਡੇ ਕੱਦ ਚ ਆ ਗਈ। ਸਹੀ ਗੱਲ ਆ ਬਾਈ।
ਹਾਂਜੀ
ਆਹ ਮੁੱਲ ਨਹੀਂ ਮਿਲਣੇ ਕਿ ਨਹੀਂ, ਵੈੜਾਂ ਦੇ ਹਿਸਾਬ ਨਾਲ ਮੁੱਲ ਜਾਇਜ਼।
ਹਾਂਜੀ ਬਾਈ ਹਾਂਜੀ। ਪ੍ਰਿੰਟ ਵਾਲੀਆਂ ਵਹਿੜਾਂ ਬਾਈ ਚਾਰੇ ਹੁਣ ਤੁਸੀਂ ਦੇਖ ਲਓ, ਐ ਨਹੀਂ ਕੋਈ ਗੱਲ।
ਸਹੀ ਗੱਲ।
ਠੰਡੀਆਂ ਸੀਲ ਲੈਣੀਆਂ ਵੀ ਕੋਈ ਚੱਕਰ ਹੀ ਨਹੀਂ ਚਾਰੇ ਹੀ।
ਠੀਕ ਆ।
ਹਾਂਜੀ। ਭਾਵੇਂ ਜਵਾਕ ਖੋਲੀ ਫਿਰੇ, ਚੋਣ ਚੂਣ ਨੂੰ ਕੋਈ ਚੱਕਰ ਨਹੀਂ, ਕਿਹੜਾ ਮਰਜ਼ੀ ਚੋਲੇ, ਚੋਣ ਪਸਮਾ ਚਾਰਾਂ ਦਾ ਹੀ ਇੱਕ ਨੰਬਰ ਆ ਬਾਈ।
ਬਹੁਤ ਠੀਕ ਆ ਬਾਈ।
ਹਾਂਜੀ।
ਤੇ
ਇਹਦੇ ਥੱਲੇ ਹੁਣ 17 ਲੀਟਰ ਡੱਬੇ ਮਾਰਮਾ ਦੁੱਧ ਆ ਬਾਈ, 10 ਤੋਂ 12 ਦਿਨ ਹੋਇਆ ਸੂਈ।
ਓਕੇ,
ਹਾਂਜੀ।
ਤੇ ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।